ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ ਤੇ ਪਿੰਡ ਮਲੂਕ ਚੱਕ। ਜਿਵੇਂ ਜਿਵੇਂ ਹੀ ਦਿਨ ਨੇੜੇ ਆਈ ਜਾ ਰਹੇ ਨੇ, ਤਿਵੇਂ ਤਿਵੇਂ ਹੀ ਜਿਹੜੀਆਂ ਵੋਟਾਂ ਦੀ ਸਰਗਰਮੀ ਹੈ ਉਹ ਵੱਧਦੀ ਜਾ ਰਹੀ ਹੈ, ਬੇਸ਼ੱਕ ਚਾਹੇ ਉਹ ਇਲੈਕਸ਼ਨ ਹੋਣ ਤੇ ਜਾਂ ਫਿਰ ਸਰਬਸੰਮਤੀ। ਸੋ ਅੱਜ ਵੀ ਸਾਡੇ ਜਿਹੜੇ ਨਾਲ ਖੜੇ ਨੇ ਪਿੰਡ ਮਲੂਕ ਚੱਕ ਦੇ ਸਰਪੰਚ ਸਾਹਿਬ ਨੇ, ਸਰਬਸੰਮਤੀ ਨਾਲ ਜਿਹੜੀ ਇਹਨਾਂ ਦੀ ਪੰਚਾਇਤ ਆ ਉਹ ਕੰਪਲੀਟ ਹੋਈ ਹੈ। ਸੋ ਅੱਜ ਪੂਰੀ ਪੰਚਾਇਤ ਪੂਰੀ ਪੰਚਾਇਤ ਜਿਹੜੀ ਹੈ ਉਹ ਸਾਡੇ ਨਾਲ ਖੜੀ ਹੈ ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਕਿਵੇਂ ਕਿਵੇਂ ਜਿਹੜੀ ਇਹ ਸਹਿਮਤੀ ਹੋਈ ਹੈ ਤੇ ਕਿਵੇਂ ਮਨ 'ਚ ਵਿਚਾਰ ਬਣਿਆ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸੋ ਜੀ।
ਮੈਂ ਜੀ ਸਰਪੰਚ ਸ਼ਿੰਗਾਰਾ ਸਿੰਘ, ਪਿੰਡ ਮਲੂਕ ਚੱਕ ਜੀ। ਹਾਂਜੀ, ਤੋ ਮੇਰੇ ਪਿੰਡ ਜੀ ਸਰਬਸੰਮਤੀ ਹੋ ਗਈ ਹੈ, ਬਹੁਤ ਵਧੀਆ ਕੰਮ ਰਿਹਾ ਜੀ। ਤੇ ਦੋ ਕੈਂਡੀਡੇਟ ਖੜੇ ਸੀ ਇਹ, ਤੇ ਅਸੀਂ ਇਹਨਾਂ ਦੀ ਪਰਚੀ ਰਾਹੀਂ ਇਹਨਾਂ ਦਾ ਬਲਵੀਰ ਰਾਜ ਨੂੰ ਸਰਪੰਚ ਚੁਣਿਆ ਗਿਆ ਜੀ।
ਸੋ ਪਰਚੀ ਗੁਰਦੁਆਰਾ ਸਾਹਿਬ ਰੱਖੀ ਗਈ ਸੀ ਤੇ
ਪਰਚੀ ਗੁਰੂ ਸਾਹਿਬ ਰੱਖੀ ਗਈ ਹੈ ਜੀ।
ਸੋ ਬਹੁਤ ਵਧੀਆ ਗੱਲ ਹੈ, ਕਹਿੰਦੇ ਜੀ ਪਰਚੀ ਸਿਸਟਮ ਕੀਤਾ ਗਿਆ ਕਿ ਕਲੈਕਸ਼ਨ ਜਿਹੜੀ ਹੈ ਅ, ਚੋਣ ਹੈ, ਬੜੀ ਵਧੀਆ ਚੋਣ ਕਹਿ ਸਕਦੇ ਹਾਂ। ਇੱਕ ਬੜਾ ਵਧੀਆ ਮੈਸੇਜ ਹੈ ਕਿ ਗੁਰੂ ਘਰ ਜਾ ਕੇ ਅ, ਦੋ ਜਿਹੜੇ ਕੈਂਡੀਡੇਟ ਚਾਹਵਾਨ ਸੀ ਉਹਨਾਂ ਦੀ ਪਰਚੀਆਂ ਪਾਈਆਂ ਗਈਆਂ ਤੇ ਜਿਹੜੀ ਪਰਚੀ ਨਿਕਲੀ ਹੈ ਉਹ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਕੀ ਮਹਿਸੂਸ ਕਰਦੇ ਹੋ, ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ?
ਹਾਂਜੀ ਹਾਂਜੀ, ਬਹੁਤ ਚੰਗਾ ਮਹਿਸੂਸ ਕਰਦੇ ਹਾਂ ਜੀ। ਬਹੁਤ ਭਰਾਵਾਂ ਦਾ ਸਾਥ ਮਿਲਿਆ, ਭਰਾਵਾਂ ਨੇ ਪੂਰਾ ਸਾਥ ਦਿੱਤਾ ਡਟ ਕੇ ਤੇ ਸਰਬਸੰਮਤੀ ਹੋ ਗਿਆ ਤੇ ਬਹੁਤ ਵਧੀਆ ਹੋ ਗਿਆ ਜੀ, ਸਾਡੇ ਪਿੰਡ ਦੀ ਸ਼ਾਂਤੀ ਹੋ ਗਈ ਜੀ।
ਹੁਣ ਕਿਹੜੇ ਕਿਹੜੇ ਜਿਹੜੇ ਕੰਮ ਪੈਂਡਿੰਗ ਹੈ ਤੇ ਕੀ ਅ, ਪੰਚਾਇਤ ਨੂੰ ਜਾਂ ਪਿੰਡ ਨੂੰ ਭਰੋਸਾ ਦਿਵਾਉਂਦੇ ਹੋ ਕਿ ਜਿਹੜੇ ਰਹਿੰਦੇ ਕੰਮ ਨੇ ਉਹ ਕੰਮ ਕਿਹੜੇ ਤਰੀਕੇ ਨਾਲ ਹੋਣਗੇ?
ਹਾਂਜੀ, ਜਿਹੜੇ ਰਹਿੰਦੇ ਕੰਮ, ਪੈਂਡਿੰਗ ਕੰਮ ਆ, ਪੂਰੇ ਹੋਣਗੇ, ਜ਼ਰੂਰ ਹੋਣਗੇ ਜੀ। ਹਾਂਜੀ।
ਉਹ
ਹਾਂਜੀ, ਪਿੰਡ ਦੀ ਸਹਿਮਤੀ ਨਾਲ ਹੋਣਗੇ, ਪੰਚਾਇਤ ਮੈਂਬਰਾਂ ਦੇ ਨਾਲ ਹੋਣਗੇ ਜੀ।
ਬਿਲਕੁਲ। ਸੋ ਸਾਡੇ ਨਾਲ ਹੋਰ ਵੀ ਭਾਜੀ ਬਲਦੇਵ ਸਿੰਘ ਖੜੇ ਨੇ। ਆਓ ਭਾਜੀ, ਕੀ ਕਹਿਣਾ ਚਾਹੋਗੇ, ਆਪਣੇ ਪਿੰਡ ਦੀ ਤੁਸੀਂ ਜਿਹੜੀ ਸਰਬਸੰਮਤੀ ਕਰਵਾਈ ਹੈ, ਸੋ ਵਧਾਈ ਦੇ ਪਾਤਰ ਹੋ ਤੁਸੀਂ ਵੀ, ਤੇ ਕੀ ਮੈਸੇਜ, ਕੀ ਸੁਨੇਹਾ ਇਲਾਕੇ ਨੂੰ?
ਅਸੀਂ ਤੇ ਜੀ ਇਹੋ ਸੁਨੇਹਾ ਸਾਡਾ ਤੇ ਵੀ ਕਮ ਸੋ ਕਮ ਜੇ ਪਿੰਡ 'ਚ ਜਿਹੜੀ ਸਰਬਸੰਮਤੀ ਹੈ, ਉਹਦੇ ਨਾਲ ਇੱਕ ਤੇ ਧੜੇਬੰਦੀ ਮੁੱਕਦੀ ਹੈ ਤੇ ਇੱਕ ਥੋੜਾ ਪਿਆਰ ਮੁਹੱਬਤ ਬਣਿਆ ਰਹਿੰਦਾ। ਛੋਟੇ ਛੋਟੇ ਸਾਡੇ ਪਿੰਡ ਨੇ, ਮੰਨ ਲਓ ਵੀ ਇਹ ਇੱਥੇ ਇਲੈਕਸ਼ਨ ਹੁੰਦਾ ਤੇ ਮੰਨ ਲਓ ਵੀ ਇੱਕ ਦੂਜਾ ਦੋ ਸਾਲ, ਦੋ ਦੋ ਸਾਲ ਲੋਕ ਇੱਕ ਦੂਜੇ ਵੱਲ ਬੜੀ ਅਹ, ਵੀ ਇਹ ਉਹਨੂੰ ਵੋਟਾਂ ਪਾਈਆਂ ਨੇ, ਇਹਨੂੰ ਪਾਈਆਂ। ਅਸੀਂ ਇਹੋ ਚੀਜ਼ਾਂ ਨੂੰ ਮੁੱਖ ਰੱਖ ਕੇ ਤੇ ਅਸੀਂ ਸੋਚਿਆ ਵੀ ਪਿੰਡ ਦੀ ਸਰਬਸੰਮਤੀ ਹੋਣੀ ਚਾਹੀਦੀ ਹੈ। ਤੇ ਸਰਬਸੰਮਤੀ ਦੇ ਨਾਲ ਇਹ ਆ ਵੀ ਅਹ, ਮੁੰਡੇ ਅੱਗੇ ਯੰਗ ਮੁੰਡੇ ਬਣਾਏ ਨੇ ਤੇ ਵਧੀਆ, ਚਲੋ ਆਪਣੇ ਜਿਹੜੇ ਵੀ ਪਿੰਡ ਦੇ ਅਮ, ਸਾਂਝੇ ਕੰਮ ਨੇ ਜਾਂ ਜਿਹੜੇ ਕੋਈ ਉਹੋ ਜਿਹੇ ਕੰਮ ਹੈਗੇ ਨੇ, ਉਹ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਮੁੰਡੇ ਬੜੇ ਖੂਬੀ ਨਾਲ ਮਤਲਬ ਨਿਭਾਉਣਗੇ।
ਸੋ ਬਹੁਤ ਵਧੀਆ ਮੈਸੇਜ ਕਿ ਜਿਹੜੇ ਨੌਜਵਾਨ ਵੀਰ ਨੇ ਇਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਤੇ ਤਾਂ ਜੋ ਜਿਹੜੇ ਯੰਗ ਬਲੱਡ ਹੈ ਇਹ ਵਧੀਆ ਤਰੀਕੇ ਨਾਲ ਕੰਮ ਕਰਾ ਸਕਣ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੇ Pukaar T V, cameraman doctor Rakesh Baljinder Gurdaspur ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।